ਦੇਖੋ ਜੀ, ਮੇਰੇ ਬੱਚੇ ਨੂੰ ਮਿਹਰਬਾਨ ਥਾਣੇ ਵਾਲੇ ਚੱਕ ਕੇ ਲੈ ਕੇ ਗਏ ਸੀਗੇ। ਸਾਡੀ ਗੁੜੀਆ ਨੇ ਵਿਆਹ ਕਰਾਇਆ ਸੀ ਆਪਣੀ ਮਰਜ਼ੀ ਨਾਲ। ਮੇਰਾ ਬੇਟਾ ਲੈ ਕੇ ਆਇਆ ਸੀਗਾ ਗੁੜੀਆ ਨੂੰ ਘਰੇ। ਮੁੰਡੇ ਵਾਲਿਆਂ ਨੇ ਜਾ ਕੇ ਮਿਹਰਬਾਨ ਥਾਣੇ ਕੰਪਲੇਨ ਕੀਤੀ ਤੇ ਉਹ ਮੇਰੇ ਬੇਟੇ ਨੂੰ ਨਾਲ ਲੈ ਗਏ ਚੱਕ ਕੇ ਉਹਨਾਂ ਨੇ।
ਕੀ ਕਾਰਨ ਕੀ ਸੀ, ਕਿਉਂ ਚੱਕ ਕੇ ਲੈ ਗਏ?
ਕਿਉਂ ਮੇਰੀ ਗੁੜੀਆ ਨੇ ਆਪਣੀ ਮਰਜ਼ੀ ਨਾਲ ਮੈਰਿਜ ਕਰਵਾ ਲਈ ਸੀ ਤੇ ਉਹਨਾਂ ਨੇ ਰਿਪੋਰਟ ਲਿਖਾਈ ਕਿ ਸਾਡੇ ਘਰੋਂ ਕੁੜੀ ਲੈ ਗਿਆ ਉਹਦਾ ਭਰਾ ਚੱਕ ਕੇ। ਤਾਂ ਉਹਨਾਂ ਨੇ ਮੇਰੇ ਮੁੰਡੇ ਨੂੰ ਚੱਕਿਆ ਉੱਥੋਂ, ਚੱਕ ਕੇ ਉਹ ਥਾਣੇ 'ਚ ਲੈ ਗਏ। ਸ਼ਾਮ ਨੂੰ ਮੈਨੂੰ ਮੁੰਡਾ ਮਾਇਆ ਮਰਿਆ ਹੀ ਕਰਕੇ ਦਿੱਤਾ।
ਤੇ ਕਿੰਨੀ ਉਮਰ ਆ ਜੀ ਉਸ ਮੁੰਡੇ ਦੀ?
ਮੇਰਾ ਮੁੰਡਾ 18ਵੇਂ ਸਾਲ ਲੱਗਿਆ ਹੀ ਆ।
ਤੇ ਲੜਕੀ ਦੀ ਉਮਰ ਕਿੰਨੀ ਆ?
ਲੜਕੀ ਮੇਰੀ 20 21 ਸਾਲ ਦੀ ਆ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਚਾਰ ਬੱਚੇ ਆ।
ਤੁਸੀਂ ਕਹਿ ਰਹੇ ਹੋ ਤੁਹਾਡੇ ਇਹ ਜਿਹੜੀ ਬੇਟੀ ਨੇ ਲਵ ਮੈਰਿਜ ਕਰਾਈ ਸੀ, ਕਦੋਂ ਲਵ ਮੈਰਿਜ ਕਰਾਈ ਸੀ ਤੁਹਾਡੀ ਬੇਟੀ ਨੇ? ਕਿੰਨਾ ਸਮਾਂ ਹੋ ਗਿਆ ਸੀ?
ਅੱਜ 3 ਮਹੀਨੇ ਹੋ ਗਏ ਸੀ, 3 ਮਹੀਨਿਆਂ ਬਾਅਦ ਲੱਭੀ ਆ ਉਹ ਸਾਨੂੰ।
ਕੀ ਮੰਗ ਕੀ ਕਰਦੇ ਹੋ ਜੀ ਤੁਸੀਂ?
ਮੇਰੀ ਤਾਂ ਮੰਗ ਇਹੀ ਆ, ਮੇਰੇ ਬੱਚੇ ਨੂੰ ਇਨਸਾਫ ਮਿਲੇ ਬਸ, ਦੋਸ਼ੀਆਂ ਨੂੰ ਸਜ਼ਾ ਮਿਲੇ।
ਇਹ ਕਦੋਂ ਦੀ ਘਟਨਾ ਜੀ ਇਹ?
ਆ 15 ਤਰੀਕ ਨੂੰ ਉਹਦੀ ਡੈਥ ਹੋ ਗਈ ਮੁੰਡੇ ਦੀ। ਹਾਂਜੀ।
ਇਹ ਕਿਹੜੇ ਥਾਣੇ ਦਾ ਮਾਮਲਾ ਹੈ?
ਮਿਹਰਬਾਨ ਥਾਣਾ ਰਾ ਰੋਡ।
ਕਦੋਂ ਚੱਕਿਆ, ਕਦੋਂ ਸੀਗਾ, ਕਦੋਂ ਚੱਕਿਆ?
8 ਤਰੀਕ ਨੂੰ ਚੱਕਿਆ ਉਹਨਾਂ ਨੇ।
ਤੇ ਮੁੰਡੇ ਦੀ ਡੈਥ ਕਦੋਂ ਹੋਈ ਹੈ?
15 ਤਰੀਕ ਨੂੰ।
ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਕਿਸੇ ਨਾਲ ਕਿਸੇ ਤੁਹਾਡੀ?
ਹਾਂਜੀ, ਹੋਈ ਸੀ। ਮੇਰੇ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਹੈਗੀ, ਕਿਸੇ ਨੂੰ ਮੇਰੀ
ਨਹੀਂ, ਕੋਈ ਦੇਖਭਾਲ ਨਹੀਂ ਕੀਤੀ ਇਹਨਾਂ ਨੇ। ਇਹਨਾਂ ਨੇ ਪਹਿਲਾਂ ਡਾਕਟਰ ਬੁਲਾਇਆ ਅੰਦਰ, ਜਦੋਂ ਡਾਕਟਰ ਦੀ ਨਹੀਂ ਕਾਰੋਬਾਰੀ ਹੋਈ ਤੇ ਉਹਨਾਂ ਨੇ ਜਾ ਕੇ ਅੰਦਰ ਆਵਾਜ਼ ਮਾਰ ਲਈ। ਉਹਨਾਂ ਨੇ ਆਵਾਜ਼ ਮਾਰ ਕੇ ਕਹਿੰਦੇ ਆਪਣਾ ਮੁੰਡਾ ਲੈ ਜਾਓ। ਅਸੀਂ ਉਹੀ ਕਹਿੰਦੇ ਆ, ਸਾਡੇ ਕੀ ਨਾ ਮੁੰਡਾ, ਕੈਮਰੇ ਸਾਰੇ ਚੈੱਕ ਕਰਾ ਲਓ, ਇਹਨਾਂ ਦੇ ਮੁਲਾਜ਼ਮਾਂ ਨੂੰ ਸਾਰਾ ਕੁਝ ਹੋਊਗਾ।
ਮਿਹਰਬਾਨ ਥਾਣੇ ਦੇ ਕੁਝ ਇਸ਼ੂ ਸੀਗੇ ਜੀ, ਜਿਸ ਰਿਗਾਰਡਿੰਗ ਜਿਹੜੇ ਹੈਗੇ ਨੇ ਆਪਣੇ ਗ੍ਰੀਵੈਂਸਸ ਲੈ ਕੇ ਸੀਨੀਅਰ ਆਫੀਸਰਸ ਨੂੰ ਮਿਲੇ ਚਾਹੁੰਦੇ ਸੀ। ਇਹਨਾਂ ਦੀ ਡੀਸੀਪੀ ਇਨਵੈਸਟੀਗੇਸ਼ਨ ਸਰ ਨੂੰ ਇਹ ਮਿਲੇ ਹੈਗੇ ਨੇ ਜੀ, ਤੇ ਹੁਣ ਇਹਨਾਂ ਦੇ ਉਹਨਾਂ ਨੇ ਸੀਨੀਅਰ ਆਫੀਸਰਸ ਨੂੰ ਅੱਗੇ ਜਿਹੜਾ ਹੈਗਾ ਕਾਰਵਾਈ ਕਰਨ ਲਈ, ਜੋ ਵੀ ਹੈਗਾ ਦੇਖਣ ਲਈ ਇਹਨਾਂ ਨੂੰ ਭੇਜ ਦਿੱਤਾ ਜੀ।
ਸਰ, ਇਹ ਦੋ ਕੇਸ ਸਾਹਮਣੇ ਆਏ ਆ, ਅਲੱਗ-ਅਲੱਗ ਕੇਸ ਹੈ ਵੀ ਦੋਨੇ ਵੀ ਇੱਕੋ ਹੀ ਕੇਸ ਹੈ ਦੋਨਾਂ ਦਾ?
ਨਹੀਂ, ਮਿਹਰਬਾਨ ਥਾਣੇ ਤੇ ਦੋ ਵੱਖਰੇ ਵੱਖਰੇ ਕੇਸ ਹੈਗੇ। ਹਾਂਜੀ।
ਸਰ, ਕੀ ਇਲਜ਼ਾਮ ਲਾ ਰਹੇ ਆ, ਐਸਐਚਓ ਤੇ ਵੀ ਇਲਜ਼ਾਮ ਲਾਏ ਆ, ਸੁਣਿਆ ਤੁਸੀਂ?
ਦੇਖੋ ਜੀ, ਉਹ ਮੇਰੇ ਨਹੀਂ ਕੰਸਰਨ ਨਹੀਂ ਹੈਗਾ ਜੀ। ਇਹ ਤਾਂ ਇੱਥੇ ਆਪਣੇ ਆਏ ਸੀ, ਸੀਪੀ ਸਾਹਿਬ ਸੀਨੀਅਰ ਆਫੀਸਰਸ ਨੂੰ ਮਿਲਣ ਆਏ ਸੀ। ਸੋ ਉਹਨਾਂ ਨੇ ਇਹਨਾਂ ਦੀ ਗੱਲ ਸੁਣ ਕੇ ਜੋ ਹੈਗਾ ਉਹਦੇ ਉੱਤੇ ਅੱਗੇ ਫਰਦਰ ਉਹਨਾਂ ਨੇ ਗਾਈਡ ਕਰ ਦਿੱਤਾ ਹੈਗਾ। Thank you.